ਇਹ ਟੈਕਨੋਲੋਜੀ ਅਤੇ ਸੋਸ਼ਲ ਮੀਡੀਆ ਤੇ ਨਿਰਭਰ ਹਨ। ਇੱਕ ਨਵੀਂ ਪੀੜ੍ਹੀ 'ਚ ਪੈਸਾ ਕਮਾਉਣ ਦੀ ਦੌੜ, ਚੰਗੇ ਜੀਵਨ ਦੀ ਭਾਲ ਅਤੇ ਵਿਦੇਸ਼ ਜਾਣ ਦੀ ਇੱਛਾ ਪ੍ਰਬਲ ਹੈ। ਇਸ ਪੀੜ੍ਹੀ ਦੇ ਅੰਤਰ ਦਾ ਮੁੱਖ ਕਾਰਨ ਤੇਜ਼ੀ ਨਾਲ ਬਦਲਦਾ ਸਮਾਜਿਕ ਮਾਹੌਲ ਹੈ।
ਫਤਿਹਗੜ ਚੂੜੀਆਂ ਦੇ DDIS school ਦਾ Annual Function school ਦੇ MD Inderjit Singh Bhatia ਦੀ ਦੇਖ-ਰੇਖ ਹੇਠ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਫਤਿਹਗੜ ਚੂੜੀਆਂ ਦੇ DSP ਵਿਪਨ ਕੁਮਾਰ ਨੇ ਸ਼ਿਰਕਤ ਕੀਤੀ ਅਤੇ ਉਹਨਾਂ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਹੋਰ ਵੀ ਖੇਡਾਂ ਅਤੇ ਹੋਰ ਰੁਚੀਆਂ ਵਿੱਚ ਵੀ ਐਕਟੀਵਿਟੀ ਦਿਖਾਉਣ ਲਈ ਪ੍ਰੇਰਿਤ ਕੀਤਾ। ਸਕੂਲ ਦੇ MD ਅਤੇ ਸਕੂਲ ਦੀ ਪ੍ਰਿੰਸੀਪਲ ਮੈਡਮ ਭਾਟੀਆ ਵੱਲੋਂ ਸਕੂਲ ਦੀ ਸਾਲਾਨਾ ਰਿਪੋਰਟ ਅਤੇ ਸਕੂਲ ਦੀਆਂ ਪ੍ਰਾਪਤੀਆਂ ਦੱਸੀਆਂ ਗਈਆਂ। ਇਸ ਮੌਕੇ ਆਈਆਂ ਹੋਈਆਂ ਅਹਿਮ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਸਕੂਲ ਦੇ MD ਅਤੇ ਸਟਾਫ ਵੱਲੋਂ ਮੁੱਖ ਮਹਿਮਾਨ DSP ਵਿਪਨ ਕੁਮਾਰ ਸ਼ਰਮਾ, ਸਕੂਲੀ ਬੱਚੇ ਜਿਨ੍ਹਾਂ ਨੇ ਪੜ੍ਹਾਈ ਦੇ ਨਾਲ-ਨਾਲ ਖੇਡਾਂ ਅਤੇ ਹੋਰ ਐਕਟੀਵਿਟੀ ਵਿੱਚ ਮੱਲਾਂ ਮਾਰੀਆਂ ਸਨ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਨਮਸਕਾਰ। ਅੱਜ ਅਸੀਂ ਡਿਸਿਪਲਿਨ ਡਿਸਾਈਪਲ ਇੰਟਰਨੈਸ਼ਨਲ ਸਕੂਲ ਫਤਿਹਗੜ੍ਹ ਚੂੜੀਆਂ ਪਿੰਡੀ ਪਿੰਡ ਦਾ ਐਨੂਅਲ ਡੇ ਜਿਹੜਾ ਸੀ ਉਹ ਸੈਲੀਬ੍ਰੇਟ ਕੀਤਾ ਸੀ। ਐਨੂਅਲ ਡੇ ਦੇ ਵਿੱਚ ਅਸੀਂ ਸਪੈਸ਼ਲ ਅੱਜ ਜਿਹੜੇ ਸਟੂਡੈਂਟ ਸਾਡੇ ਕੋਲ ਪੜ੍ਹ ਕੇ ਗਏ ਨੇ, ਪਲੱਸ 2 ਕਰਕੇ ਗਏ ਨੇ, ਜਿਨ੍ਹਾਂ ਬੱਚਿਆਂ ਨੇ ਮੈਡੀਕਲ ਕਰ ਲਿਆ ਜਾਂ ਮੈਡੀਕਲ ਦੇ ਵਿੱਚ ਉਹਨਾਂ ਨੂੰ ਸੀਟ ਮਿਲੀ ਏ, ਅਸੀਂ ਅੱਜ ਉਹਨਾਂ ਨੂੰ ਸਪੈਸ਼ਲ ਇਨਵਾਈਟ ਕੀਤਾ ਸੀ ਤਾਂ ਕਿ ਜਿਹੜੇ ਸਾਡੇ ਪੇਰੈਂਟਸ ਸਾਹਿਬਾਨ ਨੇ, ਉਹਨਾਂ ਦੇ ਬੱਚਿਆਂ ਨੂੰ ਵੀ ਉਹਨਾਂ ਵੱਲ ਵੇਖ ਕੇ ਥੋੜ੍ਹਾ ਉਤਸ਼ਾਹ ਪੈਦਾ ਹੋਵੇ ਕਿ ਇਹਨਾਂ ਬੱਚਿਆਂ ਨੇ ਬੜੀ ਮਿਹਨਤ ਕਰਕੇ ਤੇ ਮੈਡੀਕਲ ਦੇ ਵਿੱਚ ਆਪਣਾ ਸੀਟਾਂ ਲੈ ਕੇ DDIS school ਦਾ ਨਾਂ ਰੋਸ਼ਨ ਕੀਤਾ ਹੈ। ਪੇਰੈਂਟਸ ਨੂੰ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਖਾਸ ਕਰਕੇ ਆਪਣੇ ਬੱਚਿਆਂ ਨੂੰ ਮੈਂ ਕਿਹਾ ਸੀ ਕਿ ਮੋਟੇ ਕੜੇ ਪਾ ਕੇ ਨਾ ਭੇਜਿਆ ਕਰੋ, ਕੜਾ ਸਾਡੀ ਨਿਸ਼ਾਨੀ ਹੈ। ਛੋਟੇ ਕੜੇ, ਬਰੀਕ ਕੜੇ ਜਿਹੜੇ ਆ, ਉਹ ਨਿਸ਼ਾਨੀ ਦੇ ਵਿੱਚੋਂ ਪਾ ਕੇ ਦਿਆ ਕਰੋ। ਵੱਡੇ ਕੜੇ ਜਿਹੜੇ ਆ, ਬੱਚਿਆਂ ਦਾ ਨੁਕਸਾਨ ਕਰਦੇ ਨੇ। ਦੂਜੇ ਨੰਬਰ ਮੈਂ ਕਿਹਾ ਸੀ ਬੱਚਿਆਂ ਨੂੰ, ਪੇਰੈਂਟਸ ਨੂੰ ਵੀ ਇਹਨਾਂ ਨੂੰ ਜ਼ਿਆਦਾ ਮੋਬਾਈਲ ਨਾ ਦਿਆ ਕਰੋ, ਕਿਉਂਕਿ ਸਾਡੀ ਅੱਜ ਕੱਲ੍ਹ ਜਿਹੜੀ ਸਟੱਡੀ ਹੈ ਉਹ ਆਨਲਾਈਨ ਨਹੀਂ ਚੱਲਦੀ, ਸਕੂਲ ਦੇ ਵਿੱਚ ਹੀ ਸਟੱਡੀ ਕਰਾਈ ਜਾਂਦੀ ਹੈ। ਬੱਚੇ ਆਪਣੇ ਪੇਰੈਂਟਸ ਨੂੰ ਝੂਠ ਮਾਰ ਕੇ ਉਹਨਾਂ ਕੋਲ ਮਹਿੰਗੇ ਮਹਿੰਗੇ ਮੋਬਾਈਲ ਲੈ ਲੈਂਦੇ ਨੇ ਵੀ ਸਾਡਾ ਸਕੂਲ ਦਾ ਕੰਮ ਆਨਲਾਈਨ ਜਿਹੜਾ ਉਹ ਆਉਣਾ ਹੈ। ਅਸੀਂ ਇਹ ਤੁਹਾਨੂੰ ਰਿਕੁਐਸਟ ਕੀਤੀ ਸੀ ਕਿ ਇਹਨਾਂ ਨੂੰ ਮਹਿੰਗੇ ਮੋਬਾਈਲ ਨਾ ਲੈ ਕੇ ਦਿਓ, ਕੋਈ ਕੰਮ ਆਨਲਾਈਨ ਨਹੀਂ ਹੈਗਾ। ਤੀਜੇ ਨੰਬਰ ਮੈਂ ਕਿਹਾ ਸੀ ਕਿ ਬੱਚਿਆਂ ਨੂੰ ਬੁਲਟ ਮੋਟਰਸਾਈਕਲ ਨਾ ਦਿਓ। ਬੱਚੇ ਬੜੀ ਰਫ਼ਤਾਰ ਨਾਲ ਦੋ ਦੋ, ਤਿੰਨ ਤਿੰਨ, ਚਾਰ ਚਾਰ ਸਟੂਡੈਂਟ ਬਹਿੰਦੇ ਨੇ, ਉਹ ਬੜੀ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਮੋਟਰਸਾਈਕਲ ਚਲਾਉਂਦੇ ਨੇ। ਬੱਚਿਆਂ ਦਾ ਕਿਸੇ ਨਾ ਕਿਸੇ ਐਕਸੀਡੈਂਟ ਹੁੰਦਾ, ਇਕੱਲੇ ਇਕੱਲੇ ਬੱਚੇ ਨੇ, ਬੱਚਿਆਂ ਦਾ ਬੜਾ ਨੁਕਸਾਨ ਹੁੰਦਾ। ਇਹ ਤਿੰਨ ਚਾਰ ਚੀਜ਼ਾਂ ਦੇ ਅਸੀਂ ਸਪੈਸ਼ਲ ਜ਼ੋਰ ਦਿੱਤਾ ਸੀ। ਇੱਕ ਪੇਰੈਂਟਸ ਨੂੰ ਇਹ ਕਰਕੇ ਵਿਖਾਇਆ ਸੀ, ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਬੱਚਿਆਂ ਨੂੰ ਆਲਰਾਊਂਡਰ ਬਣਾਵਾਂਗੇ। ਅੱਜ ਜਿਹੜੇ ਬੱਚੇ ਸਾਡੇ ਪੜ੍ਹਾਈ ਦੇ ਵਿੱਚ 96, 97% ਮਾਰਕਸ ਲੈ ਕੇ ਇਲਾਕੇ ਦੀ ਸ਼ਾਨ ਵਧਾ ਰਹੇ ਨੇ, ਉਹ ਬੱਚੇ ਹੀ ਅੱਜ ਸਾਡੇ ਧਾਰਮਿਕ ਪ੍ਰੀਖਿਆ ਵਿੱਚ ਵੀ ਅੱਵਲ ਰਹਿ ਰਹੇ ਨੇ। ਸਪੋਰਟਸ ਦੇ ਵਿੱਚ ਵੀ ਉਹ ਪੰਜਾਬ ਚੋਂ ਡਿਸਟ੍ਰਿਕਟ ਲੈਵਲ ਤੋਂ ਆਪਣਾ ਜਿਹੜਾ ਨਾਂ ਹੈ ਉਹ ਲੈ ਕੇ ਆ ਰਹੇ ਨੇ ਬੱਚੇ ਜਿਹੜੇ ਸਾਡੇ ਸਪੈਸ਼ਲ। ਅੱਜ ਮੈਂ ਬੱਚਿਆਂ ਨੂੰ ਇਹ ਸਪੈਸ਼ਲ ਤੌਰ ਤੇ ਕਿਹਾ ਸੀ ਵੀ ਤੁਸੀਂ ਵੀ ਆਪਣੇ ਪੇਰੈਂਟਸ ਮੁਤਾਬਕ ਚੱਲਣਾ, ਪੇਰੈਂਟਸ ਦੀ ਰਿਸਪੈਕਟ ਕਰਨੀ ਪੂਰੀ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਆ। ਸੋ ਇਹ ਸਭ ਤੋਂ ਪਹਿਲਾਂ ਤਾਂ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜਾ ਆਪਣਾ ਟਾਈਮ ਕੱਢ ਕੇ ਸਾਡਾ ਜਿਹੜਾ ਮੈਸੇਜ ਹੈ ਇਹ ਲੋਕਾਂ ਤੱਕ ਪਹੁੰਚਾਉਂਦੇ ਨੇ। ਧੰਨਵਾਦ।
ਅੱਜ ਸਾਡੇ ਸਕੂਲ ਦੇ ਵਿੱਚ DDIS ਦੇ ਵਿੱਚ Annual Function 2025 celebrate ਕੀਤਾ ਗਿਆ ਹੈ। ਅੱਜ ਦਾ ਸਾਡਾ ਥੀਮ ਹੈਗਾ ਸੀ ਨਈ ਸੋਚ ਨਈ ਪਹਿਚਾਨ। ਉਸ ਦੇ ਅਕੋਰਡਿੰਗ ਹੀ ਸਾਰੀਆਂ ਆਈਟਮਸ ਕਰਵਾਈਆਂ ਗਈਆਂ ਹਨ। ਐਂਡ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡੇ ਚੀਫ ਗੈਸਟ ਸਨ SDM Sardar Gurmandar Singh ji and ਸਾਡੇ guest of honour DSP Shri Vipan Kumar ji ਸਾਡੇ ਇਸ ਫੰਕਸ਼ਨ ਤੇ ਪਹੁੰਚੇ ਨੇ ਤੇ ਉਹਨਾਂ ਨੇ ਵੀ ਇਸ ਫੰਕਸ਼ਨ ਨੂੰ ਦੇਖਿਆ ਹੈ। ਸਾਡੇ ਪੇਰੈਂਟਸ ਸਾਹਿਬਾਨ ਤੇ ਸਾਡੇ ਜਿੰਨੇ ਵੀ ਸਾਰੇ ਰਿਸਪੈਕਟਡ ਗੈਸਟ ਸਨ, ਉਹਨਾਂ ਨੇ ਇਹ ਫੰਕਸ਼ਨ ਦੇਖ ਕੇ ਬਹੁਤ ਖੁਸ਼ੀ ਹੋਈ ਹੈ। ਬੱਚਿਆਂ ਨੇ ਆਪਣਾ ਟੈਲੈਂਟ ਸਟੇਜ ਦੇ ਵਿੱਚ ਤੇ ਦਿਖਾਇਆ ਹੈ। ਇਹ ਸਾਰੀ ਮਹੀਨੇ ਦੀ ਇੱਕ 1 ਮੰਥ ਦੀ ਮਿਹਨਤ ਜਿਹੜੀ ਹੈ ਬੱਚਿਆਂ ਨੇ ਆਪਣੀ ਸਟੇਜ ਤੇ ਦਿਖਾਈ ਹੈ ਐਂਡ ਪੇਰੈਂਟਸ ਤੇ ਖੁਸ਼ ਹੋਏ ਹੋਏ ਹਨ। ਜਿਹੜੇ ਸਾਡੇ ਗੈਸਟ ਆਏ ਸੀ, ਸਭ ਨੇ ਬਹੁਤ ਪ੍ਰੇਜ਼ ਕੀਤੀ ਹੈ। ਇਹ ਸਭ ਕੁਝ ਜਿਹੜਾ ਹੈ ਟੀਚਰਸ, ਪੇਰੈਂਟਸ ਦੀ ਸਪੋਰਟ ਦੀ ਵਜ੍ਹਾ ਨਾਲ ਇਹ ਫੰਕਸ਼ਨ ਜਿਹੜਾ ਹੈ ਇਹ ਸਾਡਾ ਕਰਵਾਇਆ ਗਿਆ ਹੈ and everyone enjoyed the function.
ਹਾਂਜੀ, ਸਕੂਲ ਦੇ ਵਿੱਚ ਡਿਫਰੈਂਟ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ ਨੇ। ਐਕੈਡੈਮਿਕਸ ਦੇ ਨਾਲ ਨਾਲ ਅਸੀਂ ਕੋ ਕਰਿਕੂਲਰ ਐਕਟੀਵਿਟੀਜ਼ ਦਾ ਵੀ ਪੂਰਾ ਧਿਆਨ ਰੱਖੀਦਾ ਹੈ ਐਂਡ ਸਕੂਲ ਦੇ ਨਾਲ time to time all the events ਜਾਂ ਕਹਿ ਲਓ ਪਾਰਟਿਸਿਪੇਸ਼ਨਸ ਕਰਵਾਈਆਂ ਜਾਂਦੀਆਂ ਨੇ ਬੱਚਿਆਂ ਦੀਆਂ ਐਂਡ ਉਹਦੇ ਵਿੱਚ ਵੀ ਸਾਡੇ ਬੱਚੇ ਬਹੁਤ ਵਧੀਆ ਪਰਫਾਰਮ ਕਰ ਰਹੇ ਨੇ। ਫੈਪ ਦੇ ਅੰਡਰ ਸਾਡੇ ਸਕੂਲ ਨੂੰ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਰੈਂਕ ਨੰਬਰ 1 ਕੀਤਾ ਗਿਆ ਹੈ ਇਸ ਸਕੂਲ ਨੂੰ ਐਂਡ ਆਲਸੋ ਸਾਡੇ ਬੱਚਿਆਂ ਨੂੰ ਰੈਂਕ 1 ਕੀਤਾ ਗਿਆ ਅੰਡਰ ਕਵੀਸ਼ਰੀ। ਡਿਵਿਨਿਟੀ ਦੇ ਵਿੱਚ ਤੁਸੀਂ ਕਹੋ ਤਾਂ ਵੀ ਸਾਡੇ ਬੱਚੇ ਓਵਰਆਲ ਸਕੂਲ ਦੀ ਟਰੋਫੀ ਫਸਟ ਲਿਆ ਰਹੇ ਨੇ ਐਂਡ ਸਪੋਰਟਸ ਦੇ ਵਿੱਚ ਵੀ ਡਿਸਟ੍ਰਿਕਟ ਲੈਵਲ ਤੇ ਸਾਡੇ ਬੱਚੇ ਜਿਹੜੇ ਨੇ ਫਸਟ, ਸੈਕੰਡ, ਥਰਡ ਟਰੋਫੀਜ਼ ਲੈ ਕੇ ਆ ਰਹੇ ਨੇ and we are all proud of our students and teachers. Thank you.